ਸਤਿ ਸ਼੍ਰੀ ਅਕਾਲ ਜੀ। 4 ਤਰੀਕ ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। ਜੁਲਾਈ ਦੇ ਨਵੇਂ ਰਿਸ਼ਤੇ ਮੁੰਡੇ ਤੇ ਕੁੜੀਆਂ ਦੇ। ਪਰਿਵਾਰਾਂ ਦੇ ਨੰਬਰ ਦਿੱਤੇ ਹੁੰਦੇ ਆ ਜੀ, ਤੁਸੀਂ ਡਾਇਰੈਕਟ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਹੈ 7013, ਨਾਮ ਆ ਮਨਦੀਪ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਭੁੱਲਰ। ਪੜ੍ਹਾਈ ਕੀਤੀ ਹੈ ਜੀ BSc IT, ਉਸ ਤੋਂ ਬਾਅਦ MSc IT। Height 5'11, ਉਮਰ 13 ਤਰੀਕ ਤੀਜਾ ਮਹੀਨਾ 1998, ਜ਼ਿਲ੍ਹਾ ਬਠਿੰਡਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ, ਵਧੀਆ ਘਰ-ਬਾਰ ਆ ਤੇ ਚੰਗਾ ਕੰਮਕਾਰ ਆ ਤੇ ਜ਼ਮੀਨ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 8559013906। ਅੱਜ ਦੇ ਸਾਰੇ ਰਿਸ਼ਤੇ, ਵੈਸੇ ਜਿੰਨੇ ਵੀ ਰਿਸ਼ਤੇ ਹੁੰਦੇ ਆ, ਨੰਬਰ ਸਮੇਤ ਹੁੰਦੇ ਆ ਜੀ ਮੁੰਡਿਆਂ ਦੇ, ਤੇ ਫਾਈਲ ਨੰਬਰ ਹੈ ਜੀ ਨਾਲ ਦੱਸਿਆ ਹੁੰਦਾ ਤੇ ਨਾਲ ਹੀ ਪਰਿਵਾਰ ਦਾ ਨੰਬਰ, ਸਿੱਧੀ ਗੱਲਬਾਤ ਕਰ ਸਕਦੇ ਹੋ। ਅੱਜ 10 ਰਿਸ਼ਤੇ ਮੁੰਡਿਆਂ ਦੇ ਆ ਨੰਬਰ ਸਮੇਤ। ਰਿਸ਼ਤਾ ਹੈ 7014, ਨਾਮ ਸਿੰਘ ਹੈ, ਜੱਟ ਸਿੱਖ ਕਾਸਟ ਹੈ, ਗੋਤ ਬਰਾੜ, ਉਮਰ 21/8/1993, ਜੀਰਾ ਫਿਰੋਜ਼ਪੁਰ ਤੋਂ ਰਿਸ਼ਤਾ, 5 ਕਿੱਲੇ ਜ਼ਮੀਨ ਹੈ, ਹਾਈਟ 6 ਫੁੱਟ ਆ, ਪਗੜੀ ਧਾਰੀ ਸਰਦਾਰ ਮੁੰਡਾ ਗਾ, ਪੜ੍ਹਾਈ ਪਲੱਸ 2 ਸਾਇੰਸ ਨਾਲ ਕਰੀ ਹੈ, ਡਿਪਲੋਮਾ 1 ਸਾਲ ਦਾ, ਵੈਲਡਰ ਤੇ ਡਰਾਈਵਰ ਦੁਬਈ ਵਿੱਚ। ਇੱਕ ਬੇਟਾ ਗਾ ਜੀ, ਬੇਟੀ ਵਿਆਹੀ ਹੋਈ ਹੈ ਇਹਨਾਂ ਦੀ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਹਾਈਟ 5'5 ਤੱਕ ਹੋਵੇ ਜਾਂ ਇਸ ਤੋਂ ਵੱਧ ਵੀ। ਪਰਿਵਾਰ ਦਾ ਨੰਬਰ ਨੋਟ ਕਰੋ, 99149 61997। ਪਰਿਵਾਰ ਵਾਲਿਆਂ ਦਾ ਨੰਬਰ ਦਿੱਤਾ ਹੋਇਆ ਹੈ ਜੀ, ਤੁਸੀਂ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰਕੇ ਵੀ ਡਾਟਾ ਪਿਕ ਲੈ ਸਕਦੇ ਹੋ ਅਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਇਆ 7015, ਨਾਮ ਸੰਦੀਪ ਸਿੰਘ, ਆਕੂਪੇਸ਼ਨ ਬਿਜ਼ਨਸ, ਕੰਮ ਹੈ ਜੀ ਜਿਹੜਾ ਇਹਨਾਂ ਦਾ ਬਿਜ਼ਨਸ ਆ ਆਪਣਾ ਖੁਦ ਦਾ, ਤੇ ਹਾਈਟ 5'11 ਹੈ ਜੀ। Father is name Gurdeep Singh, occupation ex Indian Navy business, mother housewife ਆ, ਦੋ ਸਿਸਟਰ ਨੇਟਿਵ ਪੇਵੇ ਚ ਹੈ ਜੀ। ਰਜਿਸਟਰ ਗਵਰਨਮੈਂਟ ਕੰਟਰੈਕਟਰ ਦੇ ਬੇਸ ਤੇ ਇਹ ਕੰਮ ਇਹਨਾਂ ਦਾ ਆਪਣਾ ਹੈਗਾ ਜੀ ਬਿਜ਼ਨਸ। ਕਾਸਟ ਹੈ ਲੁਬਾਣਾ ਸਿੱਖ, ਗੋਤ ਆ ਕੋਤੜਾ, ਪੜ੍ਹਾਈ ਆ ਨਾਨ ਮੈਡੀਕਲ, ਸਾਰੇ ਬਿਜ਼ਨਸ ਦੇ ਕੋਰਸ ਕੀਤੇ ਆ, ਗਵਰਨਮੈਂਟ ਈ ਮਾਰਕੀਟਿੰਗ ਦੇ ਕੋਰਸ। ਮੁੰਡਾ ਘਰਦਿਆਂ ਦਾ ਕੱਲਾ ਕੱਲਾ, ਹੋਰ ਕੋਈ ਨਹੀਂ ਭਰਾ, ਤੇ ਵਧੀਆ ਤਨਖਾਹ ਗੀ। ਸਾਰੀ ਫੈਮਿਲੀ ਹੁਣ ਇਸ ਟਾਈਮ ਗੋਆ ਵਿੱਚ ਰਹਿ ਰਹੀ ਹੈ। ਜ਼ਮੀਨ ਪੇਵੇ ਚ 2.5 ਕਿੱਲੇ ਆ, ਹੋਰ ਵੀ ਨਾਲ ਪ੍ਰਾਪਰਟੀਜ਼ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 9503100680। ਰਿਸ਼ਤਾ ਚਾਹੀਦਾ ਜੀ, ਵਧੀਆ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਘਰਦਿਆਂ ਦੀ ਇੱਜ਼ਤ ਮਾਣ ਕਰੇ ਤੇ ਮੁੰਡਾ ਸਿੱਖ ਸਰਦਾਰ ਹੈ, ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਅਗਲਾ ਰਿਸ਼ਤਾ ਆਇਆ 7016, ਕੈਨੇਡੀਅਨ ਸਿਟੀਜ਼ਨ, ਕਾਸਟ ਹੈ ਕੰਬੋਜ ਸਿੱਖ, ਗੋਤ ਹੈ ਥਿੰਦ, ਉਮਰ 1997, ਹਾਈਟ 6 ਫੁੱਟ, ਪੜ੍ਹਾਈ BBA is post graduate certificated in supply chain, 3 ਸਾਲ ਦਾ ਟੋਰਾਂਟੋ ਕੋਰਸ ਤੇ government job Canada post, living in Toronto, vegetarian is non drinker, father retired officer CRPF ਚੋਂ ਜੀ, ਸ਼੍ਰੀ ਗੰਗਾਨਗਰ ਤੋਂ। Father retired of ਫਾਦਰ ਤਾਂ ਜੀ ਹੋ ਗਏ ਰਿਟਾਇਰਡ ਤੇ ਮਦਰ ਹੈ ਜੀ ਇਹਨਾਂ ਦੇ ਹਾਊਸ ਵਾਈਫ ਹੈ ਮੁੰਡੇ ਦੇ। ਟੂ ਸਿਬਲਿੰਗਸ ਹੈ ਜੀ ਤੇ boy and elder sister in Canadian citizen। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਗ੍ਰੈਜੂਏਸ਼ਨ ਕਰੀ ਹੋਵੇ ਜਾਂ ਫਿਰ BSc or nursing or any skills course in health, hotel or BTech। Age between ਕੁੜੀ ਦੀ ਉਮਰ ਜੀ 22 ਤੋਂ 26 ਸਾਲ ਤੱਕ ਹੋਵੇ, ਕੱਦ ਘੱਟੋ ਘੱਟ 5 ਫੁੱਟ 5 ਤੱਕ ਹੋਵੇ। ਮੁੰਡਾ ਸਿੱਖ ਸਰਦਾਰ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 98861 40711। ਅਗਲਾ ਰਿਸ਼ਤਾ ਆਇਆ 7017, ਨਾਮ ਹਰਪ੍ਰੀਤ ਸਿੰਘ, ਉਮਰ 5/1/1994 ਦਾ ਬਰਥ, ਹਾਈਟ 5'4 ਹੈ, marital status divorce, issueless, education 10th ਹੈ, ਆਕੂਪੇਸ਼ਨ ਬਿਜ਼ਨਸਮੈਨ, ਕਾਸਟ ਹੈ ਅਰੋੜਾ ਖੱਤਰੀ, ਸਬ ਕਾਸਟ ਹੈ ਕੁਲਕੀਜ਼ੇ, father businessman, mother housewife, brother no sister, one married two। Home town ਹੈ ਜੀ ਅਮਲੋਹ, ਫਤਿਹਗੜ੍ਹ ਸਾਹਿਬ ਤੇ ਰਿਸ਼ਤਾ ਕੁੜੀ ਸਿੰਪਲ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 9465655092। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ, ਚੰਗਾ ਘਰ-ਬਾਰ ਹੈ, ਚੰਗੀ ਪ੍ਰਾਪਰਟੀ ਹੈ। ਅਗਲਾ ਰਿਸ਼ਤਾ ਆਇਆ 7018, ਨਾਮ ਹੈ ਜੀ ਮਨਜੋਤ ਸਿੰਘ, ਉਮਰ 5/3/1996, ਹਾਈਟ 5'7 ਆ, ਪੜ੍ਹਾਈ diploma in business, New Zealand PR, pure vegetarian, father ASI in Punjab Police Patiala, mother housewife, only son of his parents, no sibling, caste ਹੈ ਜੱਟ ਸਿੱਖ, ਜ਼ਿਲ੍ਹਾ ਪਟਿਆਲਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ, ਮੁੰਡਾ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ, ਵਧੀਆ ਸੋਹਣਾ ਘਰ-ਬਾਰ ਪਾਇਆ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 9417625407। ਅਗਲਾ ਰਿਸ਼ਤਾ ਆਇਆ 7019 ਨੰਬਰ, ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਜੱਟ ਸਿੱਖ ਕਾਸਟ, ਗੋਤ ਹੈ ਸਰਾਂ, ਹਾਈਟ 5'7, ਉਮਰ 20/10/1993, ਪੜ੍ਹਾਈ ਬੀਕਾਮ, 2 ਸਾਲ ਕੰਮ truck driver in America, income $9000 per month, property 10 ਕਿੱਲੇ ਆ ਔਰ there property in Punjab। Family mother ਹੈ ਜੀ, one elder brother, one sister, brother are married। ਰਿਸ਼ਤਾ ਕੁੜੀ ਵਧੀਆ, ਚੰਗੀ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਹਿਲ ਵਧੀਆ ਗੱਲ ਹੈ ਜੇਕਰ ਰਿਸ਼ਤਾ ਬਾਹਰੋਂ ਹੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 7986603510। ਅਗਲਾ ਰਿਸ਼ਤਾ ਆਇਆ 7020, ਨਾਮ ਪ੍ਰਿਤਪਾਲ ਸਿੰਘ, ਉਮਰ 11/11/1992, ਨਾਮ ਕਾਸਟ ਹੈ ਜੀ ਰਾਮਗੜ੍ਹੀਆ, ਗੋਤ ਆ ਮਥਾੜੂ, ਹਾਈਟ 5'7, ਰੰਗ ਸਾਫ਼ ਹੈ, ਪੜ੍ਹਾਈ ਪਲੱਸ 2 ਪਾਸ, occupation senior retire executive, family detail father, mother, one sister married, one big brother in married, one brother in younger in job। ਮੰਗ ਡਿਮਾਂਡ ਕੋਈ ਨਹੀਂ, ਬਸ ਘਰ ਵਿੱਚ ਮਿਲਣਸਾਰ ਹੋਵੇ ਅਤੇ 10ਵੀਂ ਕੁੜੀ ਪਾਸ ਹੋਵੇ। ਵਿਆਹ ਜਿਹੜਾ ਇਹਨਾਂ ਨੇ ਸਿੰਪਲ ਹੀ ਕਰਨਾ। ਪਰਿਵਾਰ ਉਹੀ ਸੰਪਰਕ ਕਰਨ ਜਿਹੜਾ ਕਿ ਦਿੱਲੀ ਦੇ ਵਿੱਚ ਰਿਸ਼ਤਾ ਕਰ ਸਕਣ। ਪਰਿਵਾਰ ਦੇ ਦੋ ਨੰਬਰ ਆ, ਨੋਟ ਕਰੋ, 9210665345, 82851 99375।
7021 ਨੰਬਰ ਅਗਲਾ ਰਿਸ਼ਤਾ, ਨਾਮ ਹਰਪ੍ਰੀਤ ਸਿੰਘ, ਉਮਰ 29 ਸਾਲ, ਜ਼ਮੀਨ 4 ਕਿੱਲੇ ਆ, ਦੋ ਭਰਾ ਨੇ, ਫੂਸ ਮੰਡੀ, ਜ਼ਿਲ੍ਹਾ ਬਠਿੰਡੇ ਤੋਂ ਰਿਸ਼ਤਾ, ਪੜ੍ਹਾਈ 8ਵੀਂ ਪਾਸ, ਕੰਮ ਖੇਤੀਬਾੜੀ, ਸੋਹਣਾ ਤੇ ਨਸ਼ਾ ਰਹਿਤ, ਵਧੀਆ ਘਰ-ਬਾਰ ਬਣਿਆ। ਰਿਸ਼ਤਾ ਕੁੜੀ ਸਿੰਪਲ, ਪੜ੍ਹੀ ਲਿਖੀ ਹੋਵੇ, ਘਰ ਦਾ ਕੰਮ ਕਾਰ ਆਉਂਦਾ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 77175 64676। ਅਗਲਾ ਨੈਕਸਟ ਰਿਸ਼ਤਾ ਜੀ ਮੁੰਡੇ ਦਾ ਲਾਸਟ, 7022 ਨੰਬਰ, ਨਾਮ ਰਾਮਚੰਦ ਮਿੱਤਲ, ਫਾਦਰ ਸੁਨੀਲ ਕੁਮਾਰ ਮਿੱਤਲ, ਮਦਰ ਸੁਨੀਤਾ ਰਾਣੀ, ਉਮਰ 29 ਸਾਲ ਆ ਮੁੰਡੇ ਦੀ, ਜੌਬ ਇਨ ਏਅਰਪੋਰਟ ਦੁਬਈ, ਸੈਲਰੀ 30,000 ਹੈ, ਸਿਸਟਰ ਪੰਜ ਮੈਰਿਡ ਹੈ, ਇੱਕ ਅਨਮੈਰਿਡ ਹੈ ਜੀ, ਲਿਵ ਇਨ ਦੁਬਈ, ਐਡਰੈਸ ਹੈ ਜੀ ਬਾਘਾ ਪੁਰਾਣੇ ਤੋਂ ਆ। ਮੁੰਡਾ ਮੋਨਾ ਤੇ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਵਧੀਆ ਤਨਖਾਹ ਲੈ ਰਿਹਾ ਹੈਗਾ, ਸੋਹਣਾ ਘਰ-ਬਾਰ ਵਧੀਆ ਪਾਇਆ। ਪਰਿਵਾਰ ਦਾ ਨੰਬਰ ਨੋਟ ਕਰੋ, +9687 2126634। ਇਹ ਸੀ ਅੱਜ ਦੇ ਬਹੁਤ ਵਧੀਆ ਮੁੰਡਿਆਂ ਦੇ ਸਾਰੇ ਰਿਸ਼ਤੇ ਨੰਬਰ ਸਮੇਤ ਜੀ। ਬਾਕੀ ਹੁਣ ਤੱਕ ਦੇ ਉਹਨਾਂ 10 ਪਰਿਵਾਰਾਂ ਨੂੰ ਮੁਬਾਰਕਾਂ ਜੀ। ਇਸ ਮਹੀਨੇ 10 ਰਿਸ਼ਤੇ ਵਧੀਆ ਪਰਿਵਾਰ ਤੋਂ ਹੋ ਚੁੱਕੇ ਆ ਜੀ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਘਰ ਬੈਠ ਕੇ ਲਗਵਾ ਸਕਦੇ ਹੋ ਬਹੁਤ ਹੀ ਘੱਟ ਫੀਸ 'ਚ। ਨਾਲ ਹੀ ਅਸੀਂ ਪਰਿਵਾਰ ਵਾਲਿਆਂ ਨੂੰ ਨੰਬਰ ਜਿਹੜੇ ਰਿਸ਼ਤੇ ਸਮੇਤ ਮੈਚ ਕਰਕੇ ਦਿੰਨੇ ਆ ਜੀ। ਰਿਸ਼ਤੇ ਹੋ ਵੀ ਬਹੁਤ ਰਹੇ ਹੈਗੇ। ਹੁਣ ਤੱਕ ਦੇ ਜਿਹੜੇ ਸ਼ਾਰਟ ਰਿਸ਼ਤੇ ਕੁੜੀਆਂ ਦੇ ਲਗਾਏ ਸੀ ਜੀ 17, ਉਹਨਾਂ ਕੁੜੀਆਂ ਦੇ ਰਿਸ਼ਤੇ ਮੈਚ ਹੋ ਕੇ ਹੋ ਚੁੱਕੇ ਆ ਜੀ ਲਾਸਟ ਵਾਲੇ ਸ਼ਾਰਟ। ਅਗਲੇ ਰਿਸ਼ਤੇ ਕੁੜੀਆਂ ਦੇ ਨੋਟ ਕਰੋ, 103 ਨੰਬਰ ਆ, ਨਾਮ ਕੌਰ ਆ, ਜ਼ਿਲ੍ਹਾ ਬਰਨਾਲਾ, ਪੜ੍ਹਾਈ ਐਮਟੈਕ, ਭੈਣ ਮੈਰਿਡ ਆ, ਭਰਾ ਕੋਈ ਨਹੀਂ, ਕੱਦ 5'6 ਆ, ਕਾਸਟ ਜੱਟ ਸਿੱਖ, ਉਮਰ 1985, ਕੰਮ ਬੈਂਕਰ ਜੌਬ। ਰਿਸ਼ਤਾ ਮੁੰਡਾ ਵੈਲ ਐਜੂਕੇਟਡ, ਕੁਆਲੀਫਾਈਡ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 99699 83631। ਅਗਲਾ ਰਿਸ਼ਤਾ ਹੈ 104 ਨੰਬਰ, ਨਾਮ ਕੌਰ ਹੈ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਬੀਐਸਸੀ ਟੂਰਿਜ਼ਮ ਮੈਨੇਜਮੈਂਟ, ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ ਹੈ, ਇੱਕ ਕੈਨੇਡਾ, ਇੱਕ ਫਿਲੀਪੀਨਸ, ਕੱਦ 5'5 ਹੈ, ਜੱਟ ਸਿੱਖ ਕਾਸਟ ਹੈ, ਉਮਰ 22/6/1991, ਕੰਮ Canada citizen, job in hotel Winnipeg and Philippines PR। ਰਿਸ਼ਤਾ ਮੁੰਡਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ ਤੇ 12 ਕਿੱਲੇ ਜ਼ਮੀਨ ਹੋਵੇ, ਵਧੀਆ ਪਰਿਵਾਰ ਤੋਂ, ਐਨਆਰਆਈ ਕੈਨੇਡਾ ਨੂੰ ਪਹਿਲ ਆ, ਜੱਟ ਸਿੱਖ ਪਰਿਵਾਰ ਹੀ ਫੋਨ ਕਰਨ। ਪਰਿਵਾਰ ਦਾ ਨੰਬਰ ਨੋਟ ਕਰੋ, +639674902214। ਅਗਲਾ ਰਿਸ਼ਤਾ ਹੈ 105, ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ ਐਮਕਾਮ, ਭੈਣ ਦੋ ਆ, ਇੱਕ ਕੈਨੇਡਾ, ਇੱਕ ਇੰਡੀਆ, ਭਰਾ ਕੋਈ ਨਹੀਂ, ਕੱਦ 5 ਫੁੱਟ ਆ, ਕਾਸਟ ਜੱਟ ਸਿੱਖ, ਗੋਤ ਮਾਨ ਆ, ਉਮਰ 21/12/1998, ਕੰਮ ਆ ਕੈਨੇਡਾ ਬਰੈਂਪਟਨ, ਵਰਕ ਪਰਮਿਟ ਤੇ 2 ਸਾਲ ਦਾ, ਗੁੱਡ ਜੌਬ ਹੈ। ਰਿਸ਼ਤਾ ਮੁੰਡਾ ਕੈਨੇਡਾ ਵਿੱਚ ਪੀਆਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, +14163185032। ਇਹ ਸੀ ਅੱਜ ਦੇ ਕੁੜੀਆਂ ਦੇ ਨੰਬਰ ਸਮੇਤ ਰਿਸ਼ਤੇ ਜੀ। ਪਰਿਵਾਰ ਵਾਲਿਆਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਰਿਸ਼ਤੇ ਨਾਲ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।